ਸੀ? ਤੇ ਕੌਣ ਸੀ ਅਜਿਹਾ ਜਿਸ ਦੇ ਉੱਥੇ ਤੁਰਦਿਆਂ ਦੁਨੀਆ ਥਰ-ਥਰ ਕੰਬਦੀ ਸੀ ਤੇ ਫਿਰ ਵੀ ਕਿਸੇ ਦਾ ਹੱਕ ਨਹੀਂ ਉਹਨੇ ਮਾਰਿਆ? ਇਹਨਾਂ ਦਿੱਗਜਾਂ ਦੇ ਵਿੱਚ ਦੁਨੀਆ ਭਰ ਦੇ, ਜਿਨ੍ਹਾਂ ਵਿੱਚ ਨੈਪੋਲੀਅਨ, ਹਿਟਲਰ ਤੱਕ ਵਰਗਾ ਹਰ ਜਣਾ ਸ਼ਾਮਲ ਕੀਤਾ ਗਿਆ। ਤੁਸੀਂ ਨਹੀਂ ਸੀ ਵੋਟ ਕਰਨ ਵਾਲੇ, ਮੈਂ ਵੀ ਨਹੀਂ ਸੀ। ਵੋਟ ਕਰਨ ਵਾਲੇ ਸਨ ਵਿਸ਼ਵ ਪੱਧਰੀ ਇਤਿਹਾਸਕਾਰ, ਜਿਨ੍ਹਾਂ ਨੇ ਉਸ ਸਮੇਂ ਜੋ ਕੁਝ ਵਾਪਰਿਆ ਸੀ ਉਹਦੇ ਵਿੱਚੋਂ ਪਿਛਾਂਹ ਤੋਂ ਅਗਾਂਹ ਲੈ ਕੇ ਆਉਣਾ ਸੀ ਕਿ ਉਹਨਾਂ ਸਮਿਆਂ ਵਿੱਚ ਲੈ ਕੇ ਅੱਜ ਤੱਕ ਦਾ ਸਭ ਤੋਂ ਵੱਧ ਸ਼ੇਰ ਜਾਂ ਉਸ ਤੋਂ ਵੀ ਵੱਧ ਬੱਬਰ ਸ਼ੇਰ ਜਿਸ ਨੇ ਇੱਕ ਵੱਖ ਮਿਸਾਲ ਕਾਇਮ ਕੀਤੀ ਹੋਏ ਕੌਣ ਸੀ? ਪਤਾ ਜੇ ਕੌਣ ਸੀ? ਹਰੀ ਸਿੰਘ ਨਲੂਆ ਪਹਿਲੇ ਨੰਬਰ ਤੇ ਆਇਆ, ਉਹ ਬੱਬਰ ਸ਼ੇਰ ਜਿਹਨੇ ਵਿਖਾ ਦਿੱਤਾ ਅਫਗਾਨਿਸਤਾਨ ਤੇ ਅਮਰੀਕਾ ਤੱਕ ਨਹੀਂ ਪਹੁੰਚ ਸਕਿਆ, ਰਾਜ ਨਹੀਂ ਕਰ ਸਕਿਆ, ਵੀਅਤਨਾਮ ਨਾਲ ਵੀਅਤਨਾਮ ਨਾਲ ਜੰਗ ਕਰਕੇ ਵੀ ਹਾਰਿਆ, ਪਰ ਜਿਸ ਕਿਸੇ ਨੇ ਉਸ ਥਾਂ ਤੇ ਪਹੁੰਚ ਕੇ ਫਤਿਹ ਦਾ ਡੰਕਾ ਵਜਾ ਦਿੱਤਾ, ਉਹ ਸੀ ਸਾਡਾ ਬੱਬਰ ਸ਼ੇਰ ਵੀਰ ਨਲੂਆ। ਅੱਜ ਵੀ ਜਾਓਗੇ ਤਾਂ ਸਾਡਾ ਵੀਰ ਉੱਥੇ ਨਹੀਂ, ਪਰ ਉੱਥੇ ਦੀ ਹਵਾ, ਉੱਥੇ ਦੀ ਫਿਜ਼ਾ ਵਿੱਚ ਸਾਡਾ ਨਲੂਆ ਵੀਰ ਜਿੰਦਾ ਹੈ। ਅਸੀਂ ਆਪਣੇ ਪਿੰਡਾਂ ਵਿੱਚੋਂ ਨਾਮ ਭੁਲਾ ਦਿੱਤਾ, ਲਾਹਨਤ ਸਾਡੇ ਉੱਤੇ। ਅਸੀਂ ਸੀਮਤ ਹੋ ਗਏ ਹਾਂ ਸਿਰਫ ਲੰਗਰਾਂ ਤੱਕ ਕਿ ਗੁਰਦੁਆਰੇ ਆਉਣਾ ਜੇ ਤੇ ਅਸੀਂ ਇੱਕ ਮੰਗਾਂ ਦੀ ਲਿਸਟ ਲੈ ਕੇ ਆਉਣੀ ਜੇ, ਜਿਹਦੇ ਵਿੱਚ ਇਹ ਨਹੀਂ ਸੁਣਨਾ ਕਿ ਗੁਰੂ ਸਾਹਿਬ ਨੇ ਕਿਹਾ ਤੇਰਾ ਕੀਆ ਮੀਠਾ ਲਾਗੈ। ਅਸੀਂ ਨਹੀਂ ਸੁਣਨਾ ਚਾਹੁੰਦੇ। ਸਿਰਫ ਸੁਣਨਾ ਚਾਹੁੰਦੇ ਹਾਂ ਕਿ ਸਾਡੀਆਂ ਮੰਗਾਂ ਦੀਆਂ ਲਿਸਟਾਂ ਨੇ, ਸਾਡਾ ਕਾਰੋਬਾਰ ਠੀਕ ਰਵੇ, ਸਾਡੀ ਸਿਹਤ ਠੀਕ ਰਵੇ ਤੇ ਸਾਡੇ ਉੱਤੇ ਕੁਝ ਅਜਿਹੀ ਕਰਾਮਾਤ ਹੋ ਜਾਏ ਕਿ ਸਾਡੇ ਘਰ ਸਭ ਤੋਂ ਉੱਚਾ ਦਿਸੇ, ਮੇਰੇ ਘਰ ਦੇ ਅੰਦਰ ਮੇਰਾ ਲਾਲ ਹੋਵੇ, ਮੇਰਾ ਨਾਮ ਲੇਵਾ ਹੋਵੇ। ਇਸ ਤੋਂ ਅਗਾਂਹ ਸੋਚ ਅਸੀਂ ਮਨਫੀ ਕਰ ਦਿੱਤੀ ਹੈ। ਮੇਲਾ ਬਣਾ ਕੇ ਰੱਖ ਛੱਡਿਆ ਅਸੀਂ ਗੁਰੂ ਦੇ ਦਰਬਾਰ ਨੂੰ, ਜਿੱਥੇ ਸਿਰਫ ਤੇ ਸਿਰਫ ਆਪਣੀ ਢਿੱਡ ਦੀ ਭੁੱਖ ਮਿਟਾਉਣ ਆ ਜਾਂਦੇ ਹਾਂ, ਪਰ ਮਨਾਂ ਵਿੱਚ ਜਿਸ ਤਰੀਕੇ ਗੁਰੂ ਨਾਲ ਲਗਾਓ ਹੋਣਾ ਚਾਹੀਦਾ ਸੀ ਉਹ ਮਨਫੀ ਕਰ ਦਿੱਤਾ। ਦੱਸਿਓ ਕਦੇ ਦਿਸੇ ਕੋਈ ਇੱਕ ਅਜਿਹਾ ਗੁਰੂ ਘਰ ਜਿੱਥੇ ਸਾਡੀਆਂ ਸੰਗਤਾਂ ਹੁਮ ਹੁਮਾ ਕੇ ਇੱਕ ਮੇਲੇ ਦੀ ਸ਼ਕਲ ਵਿੱਚ ਨਾ ਆਈਆਂ ਹੋਣ, ਜਿੱਥੇ ਲੰਗਰਾਂ ਦੇ ਵਿੱਚ ਇਹ ਪੁੱਛਿਆ ਜਾਂਦਾ ਹੋਵੇ ਅੱਜ ਕੀ ਚੀਜ਼ ਬਣੀ ਹੈ, ਸਿਰਫ ਉਹ ਖਾਣ ਜਾਵਾਂਗੇ। ਘਰਾਂ ਵਿੱਚ ਵੀ ਤਿਆਰ ਅਸੀਂ ਬਾਲ ਇਹ ਨਹੀਂ ਕਰਕੇ ਜਾਂਦੇ ਕਿ ਚਲੋ ਗੁਰੂ ਸਾਹਿਬ ਤੋਂ ਕੁਝ ਸੇਧ ਲੈ ਕੇ ਆਵਾਂਗੇ। ਤਿਆਰ ਇਸ ਕਰਕੇ ਕੀਤੇ ਜਾਂਦੇ ਨੇ, ਵਧੀਆ ਕੱਪੜੇ ਪਾਓ, ਪਹਿਰਾਵਾ ਵਧੀਆ ਕਰੋ ਤੇ ਅੱਜ ਵੇਖੋ ਖਾਣ ਨੂੰ ਕੀ ਮਿਲਦਾ ਹੈ। ਸਿਰਫ ਇਸ ਥਾਂ ਤੱਕ ਸੀਮਤ ਸੋਚ ਦਾ ਨਤੀਜਾ, ਜਿਸ ਤਰੀਕੇ ਦੀ ਨਿਗਾਰ ਦੀ ਹੱਦ ਤੱਕ ਅਸੀਂ ਪਹੁੰਚੇ ਹਾਂ, ਉਹ ਯਾਦ ਰੱਖਿਓ ਅਸੀਂ ਕਿਸੇ ਦੇ ਦੇਣਦਾਰ ਹਾਂ। ਸਾਡੇ ਸਿਰਾਂ ਤੇ ਕਰਜ਼ਿਆਂ ਦੀ ਪੰਡ ਜੇ, ਇੱਕ ਜਾਂ ਦੋ ਨਹੀਂ। ਜੇ ਪੰਜਾਬ ਦਾ ਹਰ ਪੱਤਾ ਵੇਖੋਗੇ, ਪੰਜਾਬ ਦੀ ਹਰ ਇੰਚ ਦੇਖੋਗੇ, ਉੱਥੇ ਸਾਡੇ ਵੱਡੇ ਵਡੇਰਿਆਂ ਦੇ ਸ਼ਹੀਦਾਂ ਦੇ ਲਹੂ ਦੇ ਨਾਲ ਸਿੰਜੀ ਲਾਲ ਧਰਤੀ ਹੋ ਚੁੱਕੀ ਹੈ। ਇੱਕ ਪੱਤਾ ਵੀ ਜੇ ਉਗਦਾ ਜੇ ਤਾਂ ਉਸੇ ਲਹੂ ਚੋਂ ਨਿਖਰ ਕੇ ਉਗਦਾ ਜੇ। ਕਿਸ ਨੂੰ ਹੱਕ ਮਿਲਿਆ ਸੀ ਕਿ ਉਹ ਪੱਤੇ ਨੂੰ ਅਸੀਂ ਜ਼ਹਿਰੀਲਾ ਬਣਾ ਦਈਏ, ਕਿ ਜਿਹਦੇ ਵਿੱਚ ਇਹ ਧਰਤੀ ਵਿੱਚ ਸਿੰਜੀ ਜੋ ਲਹੂ ਦੇ ਨਾਲ ਸੀ ਉਹ ਸਾਰੇ ਨੂੰ ਖਤਮ ਕਰਕੇ ਕਿਉਂ ਅਸੀਂ ਆਪਣੇ ਤੱਕ ਸੀਮਤ ਹੋ ਗਏ ਹਾਂ? ਕਿਸ ਤਰ੍ਹਾਂ ਦੀਆਂ ਕਰਾਮਾਤਾਂ ਭਾਲਦੇ ਹਾਂ? ਕਿ ਜੇ ਕਰਾਮਾਤਾਂ ਦੇ ਰਾਹੀਂ ਕੁਝ ਹੋਣਾ ਹੁੰਦਾ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਛੇ ਵਰਿਆਂ ਦੇ ਬਾਲ ਨੂੰ ਚਿਣੇ ਜਾਣ ਤੋਂ ਸਾਡੇ ਵੀ ਗੁਰੂ ਸਾਹਿਬ ਰੋਕ ਸਕਦੇ ਸਨ? ਕਿਉਂ ਨਹੀਂ ਰੋਕਿਆ ਗਿਆ? ਇਹ ਵਿਖਾਉਣ ਲਈ ਕਿ ਕਰਾਮਾਤਾਂ ਇਸ ਧਰਮ ਵਿੱਚ ਹੁੰਦੀਆਂ ਨਹੀਂ। ਇਸ ਗੁਰੂ ਦੇ ਦੁਆਰੇ ਜੇ ਆਣਾ ਜੇ ਤਾਂ ਸਿਰਫ ਸ਼ੁਕਰਾਨਾ ਕਰਨਾ ਕਰਨ ਲਈ ਆ ਸਕਦੇ ਹੋ, ਇਸ ਤੋਂ ਵੱਧ ਜਾਂ ਘੱਟ ਕੁਝ ਵੀ ਨਹੀਂ। ਕਿਉਂ ਮੰਗਾਂ ਦੀਆਂ ਲਿਸਟਾਂ ਲੈ ਕੇ ਅਸੀਂ ਪਹੁੰਚਦੇ ਹਾਂ? ਕਿਉਂ ਦਸ ਰੁਪਏ ਟੇਕ ਕੇ ਸੋਚਦੇ ਹਾਂ ਇਸ ਬਾਬੇ ਨੂੰ ਖਰੀਦ ਲਿਆ, ਕਿਸ ਤਰੀਕੇ ਦਾ ਖਰੀਦ ਲਿਆ? ਕਿਉਂ ਕਹਿੰਦੇ ਹਾਂ ਸਰਬੰਸ ਵਾਰਿਆ ਸੀ ਤੇ ਫਿਰ ਉਹਦੇ ਵਿੱਚ ਵੇਖਣਾ ਕੀ ਚਾਹਿਆ ਸੀ? ਕਿੰਨੇ ਜਣੇ ਆ ਜਦੋਂ ਰਾਤ ਨੂੰ ਸੌਣ ਤੋਂ ਪਹਿਲਾਂ ਕਿਸੇ ਨੇ ਸਿਰਫ ਜ਼ਿੰਦਗੀ ਦਾ ਇੱਕ ਪਲ ਲਾਇਆ ਹੋਵੇ ਕਿ ਅਸੀਂ ਗੁਰੂ ਦੇ ਲੜ ਲੱਗੇ ਅਖਵਾਉਂਦੇ ਵੀ ਹਾਂ ਕਿ ਨਹੀਂ? ਜਦੋਂ ਵਾਰੇ ਸੀ ਨਾ ਦੋ ਪੁੱਤਰ, ਇੰਨਾ ਹੀ ਕਿਹਾ ਸੀ, ਹੰਝੂ ਨਹੀਂ ਸੀ ਨਾ ਡਿੱਗ।